ਜਿਵੇਂ ਆਪ ਨੂੰ ਸਾਰਿਆਂ ਨੂੰ ਪਤਾ ਕਿ 2 ਨਵੰਬਰ ਨੂੰ ਇਥੇ ਦੀਪਚੀਮਾ ਦਾ ਕਤਲ ਹੋਇਆ ਸੀਗਾ ਕੋਕਰ ਪੈਲੈਸ ਦੇ ਨੇੜੇ ਜਿੱਤੇ ਵਿੱਚ ਦੋ ਮੋਟਰਸਾਈਕਲਾਂ ਤੇ ਪੰਜ ਅਣਪਛਾਤੇ ਨੌਜਵਾਨਾਂ ਨੇ ਤੱਬਰ ਤੋੜ ਫਾਇਰਿੰਗ ਕਰਕੇ ਉਸ ਦਾ ਕਤਲ ਕਰ ਦਿੱਤਾ ਸੀਗਾ ਉਸ ਦਿਨ ਤੋਂ ਹੀ ਜਰੇ ਨਗਰਾਨੀ ਐਸਐਸਪੀ ਬਟਾਲਾ ਐਸਪੀਡੀ ਡੀਐਸਪੀ ਸੰਜੀਵ ਸਿਟੀ ਇਹਨਾਂ ਨੇ ਆਪਣੀਆਂ ਟੀਮਾਂ ਬਣਾਈਆਂ ਵੀ ਅਸੀਂ ਕੀਤੇ ਅਸੀਂ ਇਹਨਾਂ ਨੂੰ ਹਿਮਨ ਇੰਟੈਲੀਜੈਂਸ ਤੇ ਟੈਕਨਿਕ ਇੰਟੈਲੀਜੈਂਸ ਦੇ ਨਾਲ ਪਹਿਲਾਂ ਤਾਂ ਸਭ ਤੋਂ ਪਹਿਲਾਂ ਕੰਮ ਸੀਗਾ ਕਿ ਇਹਨਾਂ ਨੂੰ ਆਡੈਂਟੀਫਾਈ ਕਰਨ ਦਾ ਹਸ਼ਾਰਪੁਰ ਪੁਲਿਸ ਏਜੀਟੀਐਫ ਨੇ ਪਹਿਲਾਂ ਤੇ ਬਟਾਲਾ ਪੁਲਿਸ ਨੇ ਰਲ ਕੇ ਪਹਿਲਾਂ ਦੋ ਇਹਨਾਂ ਦੇ ਵਿੱਚੋਂ ਬੰਦੇ ਆਇਡੈਂਟੀਫਾਈ ਕਰਕੇ ਅਰੈਸਟ ਕਰ ਲਿੱਤੇ ਸੀ ਹਰਿੰਦਰ ਐੜੀ ਤੇ ਜੋਵਿੰਦਰ ਸੇਵੀ ਜਿਹੜੇ ਕਲਨੌਰ ਗੁਰਦਾਸਪੁਰ ਦੇ ਨੇ ਉਸ ਤੋਂ ਬਾਅਦ ਜਿਹੜੇ ਤਿੰਨ ਇੱਕ ਮੋਟਰਸਾਈਕਲ ਦੇ ਜਿਹੜੇ ਤਿੰਨ ਅਣਪਛਾਤੇ ਸੀਗੇ ਇਹਨਾਂ ਨੇ ਬਟਾਲਾ ਪੁਲਿਸ ਨੇ ਬਹੁਤ ਮਿਹਨਤ ਕਰਕੇ ਕੜੀ ਨਾਲ ਕੜੀ ਜੋੜ ਕੇ ਉਹਨਾਂ ਦੀ ਸ਼ਨਾਖਤ ਕੀਤੀ ਹੈਗੀ ਹੈ ਉਹਨਾਂ ਦੇ ਵਿੱਚੋਂ ਇੱਕ ਜਿਹੜਾ ਕਲਪਟ ਹੈ ਮਾਨਿਕ ਹੈਗਾ ਉਹ ਜਿਹੜੇ ਸਬ ਇੰਸਪੈਕਟਰ ਸੁਜਿੰਦਰ ਸਿੰਘ ਇਹਨਾਂ ਨੂੰ ਇੱਕ ਅੱਜ ਇਨਫੋਰਮੇਸ਼ਨ ਮਿਲੀ ਸੀਗੀ ਕਿ ਇਹ ਇਧਰ ਕੁਲੀਆਂ ਪਿੰਡ ਵੱਲੋਂ ਇਧਰ ਆ ਰਿਹਾ ਕਾਲਾ ਮੋਟਰਸਾਈਕਲ ਹੈ ਇਹਦੇ ਕੋਲੇ 트੍ਰੈਪ ਬਹੁਤ ਅੱਛੀ ਤਰ੍ਹਾਂ ਬਹੁਤ ਸਨਿਚਿਤ ਤਰੀਕੇ ਨਾਲ ਸਟੱਜਰ ਤਰੀਕੇ ਨਾਲ ਇੱਕ 트੍ਰੈਪ ਲੇ ਕੀਤਾ ਗਿਆ ਸੀਗਾ ਅ ਇਮੀਡੀਏਟਲੀ ਇਸਨੇ ਸਾਰੇ ਬਲਾਦਾਰ ਅਫਸਰਾਂ ਨੂੰ ਇਸ ਨੋਟਿਸ ਵਿੱਚ ਲਿਆ ਦਿੱਤਾ ਗਿਆ ਸੀਗਾ ਤੇ ਜਦੋਂ ਇਹ ਉਸ ਨੂੰ ਇਸ਼ਾਰਾ ਕੀਤਾ ਰੋਕਣ ਦਾ ਤੇ ਉਹਨੇ ਪੁਲਿਸ ਨੂੰ ਵੇਖ ਕੇ ਅਨਨੇਵਾ ਫਾਇਰਿੰਗ ਇਨਡਿਸਕ੍ਰਿਮੀਨੇਟ ਫਾਇਰਿੰਗ ਕੀਤੀ ਹੈ ਅਨਪਰੋਵਕਡ ਫਾਇਰਿੰਗ ਕੀਤੀ ਹੈ ਪੁਲਿਸ ਪਾਰਟੀ ਤੇ ਤੇ ਜੋਬੀ ਫਾਇਰਿੰਗ ਦੇ ਵਿੱਚ ਉਹ ਇੰਜਰਡ ਹੋਇਆ ਇਨ ਐਕਸਚੇਂਜ ਆਫ ਫਾਇਰ ਬਟ ਹੀ ਹੈਸ ਬੀਨ ਅਰੈਸਟਡ ਤੇ ਉਸ ਨੂੰ ਅਲਜੇਰ ਇਲਾਜ ਉਥੇ ਜੜੇ ਨੈੜਾ ਹਸਪੀਟਲ ਹੈ ਉਥੇ ਸ਼ਿਫਟ ਕਰ ਦਿੱਤਾ ਗਿਆ ਇਹ ਮਾਨਿਕ ਹੁਣ ਜਿਹੜਾ ਪਤਾ ਲੱਗਿਆ ਹਲੇ ਫਲਾ ਫਿਲਹਾਲ ਕਿ ਇਹ ਛਰਾਟੇ ਦਾ ਰਹਿਣ ਵਾਲਾ ਅੰਮ੍ਰਿਤਸਰ ਦਾ ਇਹਦੇ ਉੱਤੇ 2 307 ਦੇ ਪਰਚੇ ਦਰਜ ਨੇ ਕ੍ਰਿਮੀਨਲ ਰਿਕਾਰਡ ਹੈ ਤੇ ਜੱਗੂ ਭਗਵਾਨਪੁਰੀਏ ਗੈਂਗ ਦੇ ਨਾਲ ਇਹ ਉਹਦਾ ਸੰਬੰਧਿਤ ਸੀਗਾ ਇਸ ਨੂੰ ਫੋਰਨ ਬੈਠੇ ਜੱਗੂ ਦੇ ਜਿਹੜੇ ਗੁਰਗੇ ਹੈਗੇ ਨੇ ਅਮਰਤ ਦਾਲਮ ਤੇ ਕੇਸ਼ਵ ਸ਼ਵਾਲਾ ਉਹ ਹੈਂਡਲ ਕਰ ਰਹੇ ਸੀ ਇਹਨਾਂ ਦੀ ਜਿਹੜੀ ਜਿਹੜਾ ਇਹਨਾਂ ਦੀ ਆਪਸ ਚ ਜਿਹੜੀ ਡੋਨੀ ਬੱਲ ਤੇ ਮਨੂ ਕਨਸ਼ਾਮਪੂਰੀ ਇੱਕ ਪਾਸੇ ਤੇ ਜੱਗੂ ਦੀ ਜਿਹੜੀ ਗੈਂਗਵਾਰ ਚੱਲ ਰਹੀ ਹੈ ਇਹ ਦੀਪ ਚਿਮਾ ਉਹਦੀ ਕੈਜੂਐਲਟੀ ਹੈਗਾ ਸਰ ਜਿਹੜੀ ਗੈਂਗਵਾਰ ਚੱਲਦੀ ਹੈ ਇਹ ਵਰਚਸਵ ਦੀ ਇਹਦੀ ਲੜਾਈ ਵੀ ਹੈ ਜੀ ਸੋਸ਼ਲ ਮੀਡੀਆ ਤੇ ਬਹੁਤ ਅੱਜਕੱਲ ਪੋਸਟਾਂ ਫੈਲ ਰਹੀਆਂ ਨੇ ਇਹਨਾਂ ਦੀ ਆਪਸ ਵਰਚਸਵ ਦੀ ਲੜਾਈ ਹੈ ਐਕਸਟਰੋਸ਼ਨ دہشت ਦਾ ਮੌਲਜਮਿਕ ਆਦੇ ਵੱਲੋਂ ਇਹ ਆਪਣੀ ਟੈਕਟਰੀ ਨੂੰ ਵੀ ਐਕਸਟਰੋਸ਼ਨ ਹੋਰ ਕਰ ਸਕੀਏ ਅਸੀਂ ਆਪਣੇ ਗੈਰ ਕਾਨੂੰਨੀ ਧੰਦੇਆਂ ਨੂੰ ਹੋਰ ਬੜਾਵਾ ਦੇ ਸਕੀਏ ਪਰ ਇੱਥੇ ਮੈਂ ਆਪੇ ਮਾਧਿਅਮ ਰਾਹੀਂ ਕਰਾਂ ਕਿ ਇਹਨਾਂ ਦੇ ਸਾਰੇ ਮਨਸੂਬੇ ਅਸੀਂ ਜੜੋਂ ਪੱਟ ਕੇ ਤੇ ਇਹਨਾਂ ਨੂੰ ਬਾਹਰੋਂ ਵੀ ਜੜੇ ਭੱਜੇ ਹੋਏ ਨੇ ਉਹਨਾਂ ਨੂੰ ਬਹੁਤ ਛੇਤੀ ਸਾਡੀਆਂ ਸਾਰੀਆਂ ਕਾਰਵਾਈਆਂ ਚੱਲ ਰਹੀਆਂ ਨੇ ਇਹਨਾਂ ਨੂੰ ਇੱਥੇ ਲੈ ਕੇ ਆਵਾਂਗੇ ਇਹਨਾਂ ਨੂੰ ਇਸ ਦੇਸ਼ ਦੇ ਕਾਨੂੰਨ ਦਾ ਸਾਹਮਣਾ ਕਰਨਾ ਹੀ ਪੈਣਾ ਹੈ ਦੇਖਣ ਚ ਆਇਆ ਜੀ ਬਹੁਤ ਸਾਰੇ ਜਿਹੜੇ ਇਹਨਾਂ ਇਨਸੀਡੈਂਟ ਜਿੰਨੇ ਵੀ ਹੋਏ ਨੇ ਕਿ ਬਹੁਤ ਸਾਰੇ ਥੋੜੇ ਥੋੜੇ ਪੈਸਿਆਂ ਦੇ ਵਿੱਚ ਬੱਚਿਆਂ ਨੂੰ ਸ਼ਾਮਲ ਕੀਤਾ ਜਾ ਰਿਹਾ ਹੈ ਆ ਤੁਹਾਡੀ ਇਸ ਗੱਲ ਨਾਲ ਮੈਂ ਬਿਲਕੁਲ ਸਹਿਮਤ ਹਾਂ ਕਿਸੇ ਨੂੰ ਪੈਸੇ ਦਾ ਲਾਲਚ ਥੋੜਾ ਮੋਟਾ ਦਿੱਤਾ ਜਾ ਰਿਹਾ ਕਿਸੇ ਨੂੰ ਕਹਿ ਦਿੱਤਾ ਜਾ ਰਿਹਾ ਕਿ ਅਸੀਂ ਤੈਨੂੰ ਬਾਹਰ ਦੇਸ਼ ਵਿੱਚ ਕੱਢ ਲਵਾਂਗੇ ਕਿਸੇ ਨੂੰ ਨਸ਼ੇ ਦੇ ਉੱਤੇ ਪਹਿਲਾਂ ਨਸ਼ੇ ਦੀ ਆਦਤ ਲਾ ਕੇ ਤੇ ਫਿਰ ਉਸ ਨੂੰ ਉਸ ਦੀ ਮਜਬੂਰੀ ਦਾ ਫਾਇਦਾ ਉਠਾ ਕੇ ਉਸ ਨੂੰ ਜੁਰਮ ਦੀ ਦੁਨੀਆ ਵਿੱਚ ਧਕੇਲਿਆ ਜਾ ਰਿਹਾ ਯੂਜ਼ ਐਂਡ ਥਰੋ ਪੋਲਿਸੀ ਹੈ ਕਿਸੇ ਦੀ ਕੋਈ ਪਰਵਾਹ ਵੀ ਨਹੀਂ ਇਹ ਤਾਂ ਐਵੇਂ ਇਹਨਾਂ ਨੂੰ ਇੱਕ ਟਕਾਉਂਸਲਾ ਦੇ ਕੇ ਉਹਨਾਂ ਨੂੰ ਇੱਕ ਅੰਧੇਰੇ 'ਚ ਰੱਖ ਕੇ ਤੇ ਉਹਨਾਂ ਤੋਂ ਕ੍ਰਾਈਮ ਕਰਾ ਲਿੱਤਾ ਜਾਂਦਾ ਹੈ ਇਸ ਕਰਕੇ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਇਹਨਾਂ ਦੇ ਚਾਂਸੇ 'ਚ ਨਾ ਆਓ ਇਹ ਤਾਂ ਬਾਹਰ ਬੈਠੇ ਆਪਣੀ ਆਇਸ਼ ਦੀ ਜ਼ਿੰਦਗੀ ਜੀ ਰਹੇ ਨੇ ਆਪਣੇ ਇਹਨਾਂ ਨੇ ਪੈਸੇ ਪੂਜ਼ੇ ਨਸ਼ਾ ਵੇਚ ਕੇ ਧਿਆਰ ਵੇਚ ਕੇ ਬਣਾਏ ਹੋਏ ਹਨ ਤਾਂ ਉਹਨੂੰ ਤੁਸੀਂ ਆਪਣਾ ਨੁਕਸਾਨ ਨਾ ਕਰੋ ਮੇਨਸਟ੍ਰੀਮ 'ਚ ਰਹੋ ਇਸ ਪੰਜਾਬ ਵਿੱਚ ਬਹੁਤ ਕੁਝ ਕਰਨ ਵਾਲਾ ਹੈਗਾ ਜੀ ਜੀ ਮੈਂ ਤਾਂ ਮਾਤਰ ਬੋਲ ਰਿਹਾ ਹੈ ਕਾਰਨ ਕੀ ਹੈ ਕਿ ਤੁਸੀਂ ਸਾਹਮਣੇ ਆਇਆ ਮੈਂ ਦੱਸਿਆ ਤੁਹਾਨੂੰ ਕਿ ਇਹਨਾਂ ਦੀ ਦੀਪਜੇਮੇ ਇਹਨਾਂ ਦੀ ਜਿਹੜੀ ਡਨ ਡੋਨੀ ਬੱਲ ਤੇ ਮਨਕਨ ਸ਼ਾਂਪੂਰੀ ਇੱਕ ਪਾਸੇ ਤੇ ਜਿਹੜੀ ਜੱਗੂ ਭਗਵਾਨਪੁਰੇ ਦੀ ਜਿਹੜੀ ਗੈਂਗ ਦੀ ਆਪਸ ਚ ਵਰਚਸਲ ਦੀ ਲੜਾਈ ਹੈ ਉਹਦੀ ਉਹਦੀ ਪੇਂਟ ਚੜਿਆ ਦੀਪ ਚੰਦ